ਤਾਰਾ ਚਿੰਨ੍ਹ। ਇਸ ਔਖੀ ਘੜੀ ਵਿੱਚ ਇੱਕ ਦੂਸਰੇ ਦੀ ਮਦਦ ਕਰੀਏ। ਅੰਮ੍ਰਿਤਸਰ ਕਮਿਸ਼ਨਰਏਟ ਪੁਲਿਸ ਵੱਲੋਂ ਪਹਿਲ ਕਦਮੀ ਕਰਦੇ ਹੋਏ ਹੜ੍ਹ ਨਾਲ ਪ੍ਰਭਾਵਿਤ ਏਰੀਏ ਰਮਦਾਸ ਅਤੇ ਅਲਨਾਲਾ ਦੇ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਦੀ ਮਦਦ ਲਈ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਵਸਤਾਂ, ਪਾਣੀ ਅਤੇ ਦਵਾਈਆਂ ਦੇ ਤਿੰਨ ਟਰੱਕ ਭੇਜੇ ਗਏ। ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਸ੍ਰੀ ਜਗਜੀਤ ਸਿੰਘ ਵਾਲੀਆ DCP city, Amandeep Kaur ADCP traffic, Rishabh ਭੋਲਾ ਏਸੀਪੀ ਨੌਰਥ ਸਮੇਤ ਸਮੂਹ ਅਧਿਕਾਰੀਆਂ ਅੱਜ 31 ਅਗਸਤ 2025 ਨੂੰ ਦਫ਼ਤਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੋਂ ਇਹ ਟਰੱਕ ਰਵਾਨਾ ਕੀਤੇ ਗਏ। ਇਹਨਾਂ ਟਰੱਕਾਂ ਵਿੱਚ 700 ਪੈਕੇਟ ਪੈਕਿੰਗ, ਜਿਨ੍ਹਾਂ ਵਿੱਚ ਬਿਸਕੁਟ, ਰਸ, ਨਮਕੀਨ, ਬ੍ਰੈਡ, ਬਦ, ਜੈਮ, ਅਚਾਰ, ਮੁਰੱਬਾ, ਮਾਚਿਸ, ਮੋਮਬੱਤੀਆਂ, ਮੋਸਕਿੱਟੋ ਕੋਇਲ ਤੇ ਪੇਪਰ ਸਨ। ਇਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੀ 1 ਲੀਟਰ ਦੀਆਂ 01 ਲੱਖ ਤੇ 20 ਹਾਜ਼ਰ ਬੋਤਲਾਂ ਅਤੇ ਦਵਾਈਆਂ ਵੀ ਭੇਜੀਆਂ ਗਈਆਂ। ਇਹ ਰਸਦ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਪੁਲਿਸ ਫੋਰਸ ਤੇ ਸਮਾਜ ਸੇਵਕ ਸੰਸਥਾਵਾਂ ਦੀ ਮਦਦ ਦੇ ਨਾਲ ਇਕੱਠੀ ਕਰਕੇ ਹੜ੍ਹ ਵਿੱਚ ਫਸੇ ਲੋਕਾਂ ਦੀ ਮਦਦ ਲਈ ਭੇਟਾ ਕੀਤੀ ਗਈ। ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਇਹ ਉਪਰਾਲਾ ਨਿਰੰਤਰ ਜਾਰੀ ਰਹੇਗਾ।
ਬਲ ਬਖਸ਼ਣ ਕਿ ਉਹ ਆਪਣਾ ਆਪ ਨੂੰ ਸੰਭਾਲ ਸਕਣ, ਪਰਿਵਾਰਾਂ ਨੂੰ ਸੰਭਾਲ ਸਕਣ। ਪੰਜਾਬ ਗਵਰਨਮੈਂਟ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ। ਉਹਦੇ 'ਚ ਇੱਕ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਪੈਸ਼ਲੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫੀਸਰਸ, ਇਹਨਾਂ ਵੱਲੋਂ ਡਰਾਈ ਰਾਸ਼ਨ, ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ, ਜਿਵੇਂ ਬਿਸਕਿਟ ਨੇ, ਰਸਕ ਨੇ, ਬ੍ਰੈਡ ਨੇ, ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਹੈ, ਅਚਾਰ ਹੈ, ਮੁਰੱਬੇ, ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ, ਉਹ ਬੜੇ ਸੂਝ-ਬੂਝ ਨਾਲ ਇਕੱਠੀਆਂ ਕੀਤੀਆਂ ਗਈਆਂ। ਮੈਡੀਸਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕਛੂਆ ਛਾਪ ਔਰ ਜਿਹੜੀਆਂ ਓਡੋਮੋਸ, ਮੋਸਕੀਟੋ ਰਿਪੈਲੈਂਟ, ਜੋ ਜੋ ਚੀਜ਼ਾਂ ਦੀ ਮਾਚਿਸ, ਕੈਂਡਲਸ, ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ, ਚਾਹੇ ਏਅਰ ਡ੍ਰੌਪਿੰਗ ਹੋਵੇ, ਚਾਹੇ ਕਿਸ਼ਤੀ ਨਾਲ, ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ। ਔਰ ਇਹਦੇ 'ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹਦੇ 'ਚ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ, ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ, ਰਿਸ਼ਬ ਭੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਸਾਡੇ ਮੋਹਤਬਰ ਨੇ, ਉਹਨਾਂ ਨੇ ਵੀ ਇਹ 'ਚ ਯੋਗਦਾਨ ਪਾਇਆ। ਸੋ ਇਹਦੇ ਇੱਕ ਜਿਹੜਾ ਰਿਲੀਫ ਮੈਜਰ ਹੈ, ਇਹ ਪਹਿਲ ਕਦਮੀ ਹੈ ਇੱਕ ਪਹਿਲੀ। ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਹਾਂ, ਅੱਗੇ ਵੀ ਕਰਦੇ ਰਹਾਂਗੇ।